ਹਰਮਨ ਉਹਨਾਂ ਨੂੰ ਪਾਣੀ ਫੜਾਇਆ। ਦੇਖੀ, ਇਹ ਤਾਂ ਦੋਨੇ ਜਾਣੀਆਂ ਵਿਹਲੀਆਂ ਚੱਕ ਕੇ ਸਕੂਟਰੀ ਆ ਜਾਂਦੀਆਂ, ਆਪਣੇ ਤਾਂ ਕੰਮ ਪਿਆ ਵਾ।
ਹੋਰ ਭੈਣ, ਆਪਣਾ ਸਾਰਾ ਕੰਮ ਹੀ ਪਿਆ ਗਾ ਹਲੇ।
ਉੱਤੋਂ ਆਪਣੀ ਬੀਬੀ ਦਾ ਸੁਭਾਅ ਨੀ ਬੋਲੂਗੀ।
ਹਾਂ, ਆਪਣੇ ਤਾਂ ਟੱਬਰ ਦਾ ਕੰਮ ਹੈਗਾ, ਇਹਨਾਂ ਨੂੰ ਕਿਹੜਾ ਕੰਮ ਹੈਗਾ ਕੋਈ, ਰੋਜ਼ ਚੱਲ ਪੈਂਦੀਆਂ ਨੇ ਲੈ ਕੇ ਸਕੂਟਰੀਆਂ। ਚੱਲ ਮੈਂ ਪਾਣੀ ਫੜਾ ਕੇ ਆਉਂਦੀ ਦੀਦੀ।
ਇਹਨਾਂ ਨੂੰ ਇਹੋ ਜਿਹੇ ਤਾਂ ਆਪਣੇ ਜਵਾਕ ਪੰਜਾਹ ਰੁਪਈਏ ਦੇ ਹੁਣ ਲਿਆ ਕੇ ਹਟੇ ਨੇ, ਬੜੀਆਂ ਨੇ ਚਾਕਲੇਟ ਨੇ, ਪਤਾ ਨੀ ਕੀ ਬਣਾਉਂਦੀਆਂ ਨੇ ਟਰੋਫੀਆਂ।
ਹਾਂ ਲੈ ਇਹ ਕੋਈ ਹਾਂ।
ਮੈਂ ਚਾਹ ਬਣਾ।
ਜਦ ਹਾਸੇ ਨੇ, ਉਹ ਆਪਾਂ ਕੱਟ ਦਿੰਦੇ ਹਾਂ।
ਹੂੰ। ਪਾਣੀ ਦੇ।
ਲਓ ਜੀ, ਪਾਣੀ ਲੈ ਲਓ। ਤੁਸੀਂ ਤਾਂ ਸਾਨੂੰ ਡਰਾ ਹੀ ਦਿੱਤਾ, ਤੂੰ ਤਾਂ ਫੋਨ ਫਾਨ ਵੀ ਨਹੀਂ ਕਰਕੇ ਆਈਆਂ।
ਅਸੀਂ ਫਿਰ ਸਰਪ੍ਰਾਈਜ਼ ਕੀ ਹੋਇਆ ਜੇ ਅਸੀਂ ਤੁਹਾਨੂੰ ਫੋਨ ਕਰਦੇ?
ਹਾਂ ਚਲੋ ਠੀਕ ਹੈ ਭੈਣੇ।
ਆਪਾਂ ਤਾਂ ਉਹਨਾਂ ਨੇ ਕਿੱਡਾ ਪਲਾਨ ਬਣਾਇਆ ਸੀ, ਹਨਾ?
ਹਾਂ, ਇਹਨਾਂ ਨੂੰ ਵਿਚਾਰੀਆਂ ਨੂੰ ਐ ਜੇ ਹੋ ਗਿਆ ਵੀ ਦੱਸ ਕੇ ਨਹੀਂ ਆਈਆਂ।
ਹਾਂ, ਇਹਨਾਂ ਨੂੰ ਪਤਾ ਨਹੀਂ ਨਾ ਫਿਰ, ਪਿੰਡਾਂ ਵਾਲਿਆਂ ਨੂੰ ਫਿਰ ਕੀ ਪਤਾ ਹੁੰਦਾ, ਹਨਾ?
ਇਹਨਾਂ ਨੂੰ ਪਤਾ ਨਹੀਂ। ਹੂੰ, ਇਹਨਾਂ ਨੂੰ ਬੜਾ ਪਤਾ ਵਿਚਾਰੀਆਂ ਨੂੰ, ਇਹਨਾਂ ਨੂੰ ਤਾਂ ਐ ਆ ਵੀ ਚੱਲ ਮਿਲਣ ਆਈਆਂ ਹੋਣਗੀਆਂ, ਐ ਨਹੀਂ ਪਤਾ ਐ ਹੋ ਜੇ ਵੀ ਸਾਡਾ ਤਾਂ ਹਜੇ ਕੰਮ ਵੀ ਪਿਆ ਸੀ।
ਹਾਂ। ਹਾਂ, ਨਹੀਂ ਨਹੀਂ ਭੈਣੇ, ਇਹ ਤਾਂ ਨਾ ਪਿੰਡਾਂ ਵਾਲੇ ਤਾਂ ਪਿੰਡਾਂ ਵਾਲੇ ਆ, ਗੋਹੇ ਕੂੜੇ ਸਿੱਟਣ ਵਾਲੀਆਂ ਹੀ ਆ ਇਹ।
ਹਾਂ, ਗੋਹੇ ਕੂੜੇ ਚੋਂ ਬੇਲ ਹੀ ਨਹੀਂ ਮਿਲਦੀ ਵਿਚਾਰੀਆਂ ਨੂੰ।
ਹੁਣ ਇਹਨਾਂ ਨੂੰ ਹਾਂ ਇਹਨਾਂ ਨੂੰ ਕੀ ਪਤਾ ਹੈਗਾ। ਨਹੀਂ।
ਸਾਰਾ ਦਿਨ ਐ ਹੋਇਆ ਰਹਿੰਦਾ ਕੰਮਾਂ ਧੰਦਿਆਂ 'ਚ, ਇਹਨਾਂ ਨੂੰ ਬੜਾ ਜ਼ਿਆਦਾ ਵਿਚਾਰੀਆਂ ਦੇ ਵੀ ਚਾਕਲੇਟ ਡੇ ਆ।
ਹਾਂ, ਇਹਨਾਂ ਨੂੰ ਕਿਹੜਾ ਕੋਈ ਦੱਸਦਾ ਵੀ ਕੀ ਹੁੰਦੇ ਹੈਗੇ।
ਹੂੰ, ਨਾ ਨਾ, ਇਹਨਾਂ ਨੂੰ ਕੁਛ ਨਹੀਂ ਪਤਾ ਵੀਰੇ, ਐਂ ਹੋ ਜਾਂਦਾ ਗਾ।
ਹੂੰ। ਹਾਂ, ਇਹਨਾਂ ਬਾਰੇ ਪਤਾ ਹੀ ਨਹੀਂ ਇਹਨਾਂ ਨੂੰ।
ਚੱਲ ਵਿਚਾਰੀਆਂ ਨੂੰ ਚਾਅ ਜਿਹਾ ਚੜ ਜੂ ਹਨਾ, ਵੀ ਚੱਲ ਸਾਨੂੰ ਪਤਾ ਨਹੀਂ ਸੀ।
ਹਾਂ, ਬਾ ਬਾਹਲੀਆਂ ਖੁਸ਼ ਹੋਣਗੀਆਂ ਵੀ ਦੇਖ ਲੈ ਨਾ, ਸਾਨੂੰ ਮਿਲਣ ਆਈਆਂ ਸਾਡੀਆਂ ਸਹੇਲੀਆਂ।
ਹੂੰ ਹੂੰ, ਨਾ ਹੁੰਦਾ ਹੀ ਅੜੀਏ ਸਹੇਲੀਆਂ ਨੂੰ ਤਾਂ ਹਨਾ।
ਹਾਂ।
ਚੱਲ ਇਹ ਵੀ ਖੁਸ਼ ਹੋ ਗਈਆਂ, ਆਪਾਂ ਵੀ ਟਾਈਮ ਕੱਢ ਕੇ ਆਈਆਂ ਸੀ।
ਹਾਂ, ਆਪਾਂ ਨੂੰ ਵੀ, ਆਪਾਂ ਵੀ ਮਸਾਂ ਟਾਈਮ ਕੱਢਿਆ।
ਹੂੰ, ਨਾਲੇ ਵਧੀਆ ਘਰੇ ਮਾਸੀ ਵਰਗੀਆਂ ਵੀ ਕਹਿਣਗੀਆਂ ਵੀ ਇਹਦੀਆਂ ਸਹੇਲੀਆਂ ਵਧੀਆ ਨੇ, ਵੀ ਹਨਾ ਇਹਨਾਂ ਨੇ ਯਾਦ ਰੱਖਿਆ ਵੀ ਅਸੀਂ ਆਪਦੀਆਂ ਸਹੇਲੀਆਂ ਕੋਲੇ ਜਾਈਏ।
ਹਾਂ। ਹਾਂ। ਹਾਂ, ਸਾਰਿਆਂ ਨੂੰ ਚਾਅ ਜਿਹਾ ਚੜਿਆ ਪਿਆ ਹੋਊਗਾ, ਹਾਂ।
ਭੈਣ ਭਾਈ ਨਾਲ ਹੀ ਹੁੰਦਾ। ਹਾਂ, ਇਹ ਤਾਂ ਹੈਗਾ ਹੀ ਹੈ।